ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਸਵੇਰੇ ਇੱਕ ਇੱਕ ਦੋ ਤੇ ਇੱਕ ਕੰਪਲੇਂਟ ਆਈ ਸੀ, ਜਿਸ ਦੇ ਵਿੱਚ ਮਦਈਆ ਨੇ ਦੱਸਿਆ, ਕੰਪਲੇਨੈਂਟ ਨੇ, ਕਿ ਉਹ ਤੇ ਉਹਦੀ ਫਰੈਂਡ ਸਵੇਰੇ ਜਿਹੜਾ ਸ਼ੇਰਾਂ ਵਾਲਾ ਗੇਟ ਆ, ਉਹਦੇ ਕੋਲ ਖੜੀਆਂ ਸਨ, ਤਾਂ ਉਹਨਾਂ ਨੇ ਉੱਥੇ ਚਾਰ ਲੜਕੇ ਆਏ ਜਿਹੜੇ ਕਿ ਹੋਂਡਾ ਅਮੇਜ਼ ਕਾਰ 'ਚ ਸੀ। ਉਹਨਾਂ ਦੇ ਨਾਲ ਇਹ ਬੈਠ ਕੇ ਛੇਹਰਟਾ ਏਰੀਆ ਦੇ ਵਿੱਚ ਤਾਜ ਹੋਟਲ ਦੇ ਲਾਗੇ ਕਿਸੇ ਅਨਨੋਨ ਜਗ੍ਹਾ ਤੇ ਇਹ ਲੜਕੀਆਂ ਉਹਨਾਂ ਦੇ ਨਾਲ ਆਈਆਂ, ਤੇ ਮਦਈਆ ਦੇ ਕਹਿਣ ਮੁਤਾਬਕ ਵੀ ਉੱਥੇ ਇਹ ਅਮਨਦੀਪ ਸਿੰਘ ਅਮਨ ਆ ਗੁਰੂ ਕੀ ਵਡਾਲੀ ਦਾ, ਵੀ ਉਹਨੇ ਜ਼ਬਰਦਸਤੀ ਉਹਦੇ ਨਾਲ ਰੇਪ ਕੀਤਾ ਤੇ ਤਿੰਨ ਲੜਕੇ ਹੋਰ ਸੀ, ਜਿਸ ਤੇ immediately F I R sixty-one under section three seventy-six ਦਰਜ ਕਰਕੇ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਤੇ ਇਨਵੈਸਟੀਗੇਸ਼ਨ ਦੀਆਂ ਅਲੱਗ-ਅਲੱਗ ਟੀਮਸ ਬਣੀਆਂ, ਜਿਹੜੇ ਪ੍ਰਭਜੋਤ ਵਿਰਕ ਏਡੀਸੀਪੀ ਸਿਟੀ ਟੂ ਨੇ, ਮੈਡਮ ਜਿਹੜੇ ਕ੍ਰਾਈਮ ਅਗੇਂਸਟ ਵੂਮਨ ਦੇ ਡੀਐਸਪੀ ਨੇ ਮੈਡਮ ਅੰਜੂ ਬਾਲਾ, ਵਰਿੰਦਰ ਖੋਸਾ ਡੀਐਸਪੀ ਔਰ ਕਮਲਜੀਤ ਸਿੰਘ ਡੀਐਸਪੀ, ਜਿਹੜੇ ਜਿਨ੍ਹਾਂ ਦੇ ਕੋਲ ਇਸ ਵੇਲੇ ਜਿਨ੍ਹਾਂ ਦੀ ਸੁਪਰਵਿਜ਼ਨ ਵਿੱਚ ਛੇਹਰਟਾ ਥਾਣਾ ਹੈ। ਤੇ ਇਮੀਡੀਏਟਲੀ ਇਹਨਾਂ ਨੇ ਬੜਾ ਚੰਗਾ ਟੀਮਸ ਨੇ ਕੰਮ ਕੀਤਾ ਔਰ ਵਿਦਇਨ ਟੂ ਆਵਰਸ ਉਹਨੂੰ, ਜਿਹੜਾ ਕਿ ਅਮਨਦੀਪ ਅਮਨ ਆ, ਉਹਨੂੰ ਅਰੈਸਟ ਕਰ ਲਿਆ ਔਰ ਜਿਹੜੇ ਬਾਕੀ ਤਿੰਨ ਲੜਕੇ ਆ, ਉਹਨਾਂ ਨੂੰ ਵੀ ਇਨਵੈਸਟੀਗੇਸ਼ਨ ਜੁਆਇਨ ਕਰਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ।